ਦੋਸਤੋ, ਅੱਜ ਗੱਲ ਕਰਦੇ ਹਾਂ ਸਿੰਘਾਸਨ ਦੀ ਦੁਰਦਸ਼ਾ। ਰਾਜਾ ਭੋਜ ਤੋਂ ਵਿਦਾ ਲੈਂਦੇ ਹੋਏ ਸਿੰਘਾਸਨ ਦੀਆਂ ਪੁਤਲੀਆਂ ਦੀ ਭਵਿੱਖਬਾਣੀ ਦੇ ਅਨੁਸਾਰ ਹੁਣ ਸਿੰਘਾਸਨ ਦੀ ਦੁਰਦਸ਼ਾ ਦੇ ਕੁਝ ਹੋਰ ਦਿਨ ਦੇਖਣੇ ਬਾਕੀ ਸਨ। ਉਹਨਾਂ ਦੀ ਭਵਿੱਖਬਾਣੀ ਦਾ ਸੱਚ ਹੋਣੀ ਹੀ ਸੀ। ਅੰਤ ਲੋਕ ਦੂਰ-ਦੂਰ ਤੋਂ ਹੱਲਾਸ਼ੇਰੀ ਨਾਲ ਉਸ ਟਿੱਲੇ ਨੂੰ ਦੇਖਣ ਆਇਆ ਕਰਦੇ ਸਨ। ਇੱਕ ਵਾਰ ਇਹ ਸਭ ਗੱਲਾਂ ਚੋਰਾਂ ਦੇ ਗਿਰੋਹ ਕੋਲ ਆ ਪਹੁੰਚੀਆਂ। ਉਹਨਾਂ ਨੇ ਸਲਾਹ ਕੀਤੀ ਕਿ ਜੇਕਰ ਉਹ ਸਿੰਘਾਸਨ ਨੂੰ ਕੱਢ ਕੇ ਟੁਕੜੇ-ਟੁਕੜੇ ਕਰਕੇ ਵੇਚ ਦਿੱਤਾ ਜਾਵੇ ਤਾਂ ਕਾਫ਼ੀ ਪੈਸਾ ਕਮਾਇਆ ਜਾ ਸਕਦਾ ਹੈ। ਚੋਰਾਂ ਦੇ ਗਿਰੋਹ ਨੇ ਇਸੇ ਲਾਲਚ 'ਚ ਫਸ ਕੇ ਬਹੁਤ ਦੂਰ ਤੋਂ ਉਸ ਟਿੱਲੇ ਦੇ ਥੱਲੇ ਹੀ ਸੁਰੰਗ ਕੱਢ ਲਈ। ਸਭ ਨੇ ਮਿਲ ਕੇ ਕਈ ਮਹੀਨਿਆਂ ਦੇ ਅਣਥੱਕ ਯਤਨਾਂ ਨਾਲ ਸਿੰਘਾਸਨ ਤੱਕ ਪਹੁੰਚਣ ਦੇ ਲਈ ਗੁਫਾ ਵਰਗਾ ਰਾਹ ਤਿਆਰ ਕਰ ਲਿਆ। ਇੱਕ ਦਿਨ ਠੀਕ ਮੌਕਾ ਦੇਖ ਕੇ ਚੋਰਾਂ ਦਾ ਗਿਰੋਹ ਉਸ ਅਲੌਕਿਕ ਸਿੰਘਾਸਨ ਨੂੰ ਕੱਢਣ ਵਿੱਚ ਸਫਲ ਹੋ ਗਿਆ। ਸਿੰਘਾਸਨ ਨੂੰ ਲੈ ਕੇ ਚੋਰਾਂ ਦਾ ਗਿਰੋਹ ਸਭ ਤੋਂ ਪਹਿਲਾਂ ਇੱਕ ਸੰਘਣੇ ਜੰਗਲ ਵਿੱਚ ਪਹੁੰਚਿਆ। ਰਾਤ ਨੂੰ ਹਨੇਰੇ 'ਚ ਸਿੰਘਾਸਨ ਆਪਣੀ ਰੋਸ਼ਨੀ ਬਿਖੇਰ ਰਿਹਾ ਸੀ। ਉਸ 'ਚ ਜੜੇ ਕੀਮਤੀ ਹੀਰੇ ਮੋਤੀਆਂ ਨੂੰ ਦੇਖਦੇ ਹੀ ਚੋਰਾਂ ਦਾ ਮਨ ਲਾਲਚਾ ਗਿਆ। ਉਹ ਸਾਰੇ ਜਾਣਦੇ ਸਨ ਕਿ ਹੀਰਿਆਂ ਮੋਤੀਆਂ ਦੀ ਤੇ ਸੋਨੇ ਦੀ ਸਿੰਘਾਸਨ ਦੇ ਟੁਕੜਿਆਂ ਦੀ ਬਾਜ਼ਾਰ 'ਚ ਮੂੰਹ ਮੰਗੀ ਕੀਮਤ ਮਿਲੇਗੀ। ਉਹ ਅਗਲੇ ਹੀ ਪਲ ਚੋਰਾਂ ਦੇ ਮੁਖੀ ਨੇ ਆਦੇਸ਼ ਦਿੱਤਾ, "ਤੋੜ ਦਿਓ ਇਸ ਨੂੰ।" ਮੁਖੀ ਦਾ ਆਦੇਸ਼ ਸੁਣ ਕੇ ਬਾਕੀ ਚੋਰਾਂ ਨੇ ਉਸ ਨੂੰ ਤੋੜਨ ਦਾ ਯਤਨ ਕਰਨ ਲੱਗੇ। ਜਿਵੇਂ ਹੀ ਸਿੰਘਾਸਨ 'ਤੇ ਪਹਿਲਾ ਵਾਰ ਮਾਰਿਆ ਗਿਆ ਤਾਂ ਉਸ 'ਚੋਂ ਬਹੁਤ ਸਾਰੀਆਂ ਚਿੰਗਾਰੀਆਂ ਨਿਕਲ ਕੇ ਸਾਹਮਣੇ ਆਉਣ ਲੱਗੀਆਂ। ਚਿੰਗਾਰੀਆਂ ਦੀ ਰੋਸ਼ਨੀ ਇੰਨੀ ਤੇਜ਼ ਸੀ ਕਿ ਚੋਰ ਆਪਣੀਆਂ ਅੱਖਾਂ ਮਲਦੇ ਹੀ ਰਹਿ ਗਏ। ਕੁਝ ਸਮੇਂ ਤੱਕ ਤਾਂ ਉਹਨਾਂ ਦੀਆਂ ਅੱਖਾਂ ਮੂਹਰੇ ਹਨੇਰਾ ਹੀ ਛਾਇਆ ਗਿਆ। "ਨਹੀਂ, ਨਹੀਂ, ਇਸ ਨੂੰ ਤੋੜਨਾ ਆਪਣੇ ਵੱਸ ਦੀ ਗੱਲ ਨਹੀਂ ਹੈ। ਇਹ ਕੋਈ ਦੇਵਤਿਆਂ ਦਾ ਸਿੰਘਾਸਨ ਨਾ ਹੋ ਕੇ ਭੂਤਾਂ ਦਾ ਸਿੰਘਾਸਨ ਲੱਗਦਾ ਹੈ। ਜੇ ਹੁਣ ਅਸੀਂ ਇਸ 'ਤੇ ਹਮਲਾ ਕੀਤਾ ਤਾਂ ਇਹ ਸਾਡਾ ਕੋਈ ਨੁਕਸਾਨ ਕਰ ਸਕਦਾ ਹੈ।" ਇੱਕ ਚੋਰ ਨੇ ਰਾਏ ਦਿੱਤੀ। "ਲੱਗਦਾ ਤਾਂ ਮੈਨੂੰ ਵੀ ਇਸੇ ਤਰ੍ਹਾਂ ਹੀ ਹੈ, ਕਿਉਂਕਿ ਜੇਕਰ ਇਹ ਉਪਯੋਗੀ ਹੁੰਦਾ ਤਾਂ ਰਾਜਾ ਭੋਜ ਇਸ ਨੂੰ ਟਿੱਲੇ ਦੇ ਥੱਲੇ ਟੋਇਆ ਪੁੱਟ ਕੇ ਕਿਉਂ ਦੱਬਦੇ? ਇੰਨੇ ਕੀਮਤੀ ਸਿੰਘਾਸਨ ਨੂੰ ਕੋਈ ਐਵੇਂ ਹੀ ਨਹੀਂ ਛੱਡ ਸਕਦਾ।" ਦੂਸਰੇ ਚੋਰ ਨੇ ਸਿਰ ਖੁਰਕਦੇ ਹੋਏ ਕਿਹਾ। ਇਹ ਸੁਣ ਕੇ ਬਾਕੀ ਦੇ ਸਾਰੇ ਚੋਰ ਇੱਕ ਪਾਸੇ ਹਟ ਗਏ। ਚੋਰਾਂ ਦਾ ਮੁਖੀਆ ਵੀ ਸੋਚਾਂ ਵਿੱਚ ਪੈ ਗਿਆ। ਉਸਨੇ ਇਸ ਵਿਸ਼ੇ 'ਤੇ ਸਾਰੇ ਚੋਰਾਂ ਨਾਲ ਵਿਚਾਰ ਵਟਾਂਦਰਾ ਕੀਤਾ।
ਕੁਝ ਕੁ ਨੇ ਕਿਹਾ ਕਿ ਇਸ ਸਿੰਘਾਸਨ ਨੂੰ ਉੱਥੇ ਹੀ ਪਹੁੰਚਾ ਦਿੱਤਾ ਜਾਵੇ ਜਿੱਥੋਂ ਇਸ ਨੂੰ ਕੱਢਿਆ ਗਿਆ ਹੈ। ਪਰ ਫਿਰ ਦੂਸਰੇ ਨੇ ਕਿਹਾ, "ਜੇ ਇਸ ਤੋਂ ਕੋਈ ਹਾਨੀ ਪਹੁੰਚਦੀ ਹੁੰਦੀ ਤਾਂ ਹੁਣ ਤੱਕ ਪਹੁੰਚ ਚੁੱਕੀ ਹੁੰਦੀ। ਮੇਰਾ ਵਿਚਾਰ ਇਸ ਨੂੰ ਛੂਹਣ ਨਾਲ ਕੋਈ ਵੀ ਨੁਕਸਾਨ ਨਹੀਂ ਹੋਣਾ। ਹਾਂ, ਇਸ 'ਤੇ ਹਮਲਾ ਕਰਨਾ ਮੁਸੀਬਤ ਭਰਿਆ ਹੋ ਸਕਦਾ ਹੈ। ਹੁਣ ਇਸ ਦਾ ਕੀ ਕੀਤਾ ਜਾਵੇ? ਹੁਣ ਤਾਂ ਇੱਕ ਹੀ ਤਰੀਕਾ ਹੈ, ਇਸ ਨੂੰ ਕਿਸੇ ਦੂਸਰੇ ਰਾਜ 'ਚ ਪੂਰੇ ਦਾ ਪੂਰਾ ਜਾ ਕੇ ਵੇਚ ਦਿੱਤਾ ਜਾਵੇ," ਚੋਰਾਂ ਦੇ ਮੁਖੀ ਨੇ ਸਲਾਹ ਦਿੱਤੀ। "ਪਰ ਇਹ ਤਾਂ ਸੋਚੋ ਕਿ ਇੰਨਾ ਕੀਮਤੀ ਸਿੰਘਾਸਨ ਸਾਥੋਂ ਖਰੀਦੇਗਾ ਕੌਣ? ਇੱਥੋਂ ਦੂਸਰਾ ਨਗਰ ਬਹੁਤ ਦੂਰ ਹੈ। ਮੇਰਾ ਵਿਚਾਰ ਹੈ ਕਿ ਇਸ ਦੀ ਸੂਚਨਾ ਹਾਲੇ ਤੱਕ ਉੱਥੇ ਨਹੀਂ ਪਹੁੰਚੀ ਹੋਵੇਗੀ। ਜੇ ਅਸੀਂ ਕਿਸੇ ਜੌਹਰੀ ਦੇ ਭੇਸ 'ਚ ਇਸ ਨੂੰ ਲੈ ਕੇ ਦੂਸਰੇ ਨਗਰ ਦੇ ਰਾਜਾ ਕੋਲ ਜਾਂਦੇ ਹਾਂ ਤਾਂ ਉਹ ਇਸ ਨੂੰ ਜ਼ਰੂਰ ਖਰੀਦ ਲੈਣਗੇ।" ਮੁਖੀਆ ਦੀ ਸਲਾਹ ਨਾਲ ਸਾਰੇ ਚੋਰ ਸਹਿਮਤ ਹੋ ਗਏ। ਉਹਨਾਂ ਨੇ ਇਸ ਯੋਜਨਾ 'ਤੇ ਅਮਲ ਕਰਨ ਦੇ ਲਈ ਸਭ ਤੋਂ ਪਹਿਲਾਂ ਇੱਕ ਹਾਥੀ ਚੋਰੀ ਕੀਤਾ। ਸਿੰਘਾਸਨ ਨੂੰ ਚੰਗੀ ਤਰ੍ਹਾਂ ਕੱਪੜਿਆਂ ਨਾਲ ਢੱਕ ਕੇ ਉਸ ਹਾਥੀ 'ਤੇ ਰਖਵਾਇਆ ਗਿਆ ਤੇ ਚੋਰਾਂ ਦਾ ਗਿਰੋਹ ਜੌਹਰੀਆਂ ਦੇ ਭੇਸ 'ਚ ਸ਼ਰਾਵਸਤੀ ਨਗਰ ਵੱਲ ਵਧਿਆ, ਕਿਉਂਕਿ ਉਹ ਨਗਰ ਉਜੈਨ ਤੋਂ ਬਹੁਤ ਦੂਰ ਸੀ। ਅੰਤ ਚੋਰਾਂ ਦੇ ਗਿਰੋਹ ਨੂੰ ਉੱਥੇ ਤੱਕ ਪਹੁੰਚਣ 'ਚ ਡੇਢ ਮਹੀਨੇ ਦਾ ਸਮਾਂ ਲੱਗਣਾ ਸੀ। ਉੱਥੇ ਜਾ ਕੇ ਇੱਕ ਸਰਾਂ 'ਚ ਰੁਕੇ। ਉੱਥੋਂ ਉਹਨਾਂ ਨੇ ਉਸ ਨਗਰ ਦੇ ਰਾਜਾ ਨੂੰ ਆਪਣਾ ਆਦੇਸ਼ ਦਿੱਤਾ। ਆਪਣੇ ਰਾਜਾਂ 'ਚ ਜੌਹਰੀਆਂ ਨੂੰ ਇੱਕ ਇੰਨੇ ਕੀਮਤੀ ਸਿੰਘਾਸਨ ਨਾਲ ਦੇਖ ਕੇ ਨਗਰ ਦੇ ਰਾਜਾ ਨੇ ਉਹਨਾਂ ਨੂੰ ਮਿਲਣ ਦੀ ਆਗਿਆ ਦੇ ਦਿੱਤੀ। ਜੌਹਰੀਆਂ ਨੂੰ ਰਾਜ ਮਹਿਲ ਦੇ ਮਹਿਮਾਨ ਘਰ ਵਿੱਚ ਠਹਿਰਾਇਆ ਗਿਆ। ਸਵਾਗਤ ਤੇ ਸਤਿਕਾਰ ਤੋਂ ਬਾਅਦ ਉਹਨਾਂ ਨੂੰ ਰਾਜ ਦਰਬਾਰ 'ਚ ਪੇਸ਼ ਹੋਣ ਲਈ ਕਿਹਾ ਗਿਆ। "ਸ਼ਰਾਵਸਤੀ ਦੇ ਰਾਜਾ ਦੀ ਜੈ ਹੋ! ਸ਼ਰਾਵਸਤੀ ਨਗਰ 'ਚ ਤੁਹਾਡਾ ਸਭ ਦਾ ਸੁਆਗਤ ਹੈ।" ਸ਼ਰਾਵਸਤੀ ਦੇ ਰਾਜਾ ਨੇ ਕਿਹਾ, "ਸਾਨੂੰ ਪਤਾ ਲੱਗਿਆ ਹੈ ਕਿ ਤੁਸੀਂ ਲੋਕ ਸਾਡੇ ਲਈ ਬਹੁਮੁੱਲ ਸਿੰਘਾਸਨ ਲਾਏ ਹੋ।" "ਤੁਸੀਂ ਠੀਕ ਸੁਣਿਆ ਹੈ ਮਹਾਰਾਜ," ਚੋਰਾਂ ਦੇ ਮੁਖੀ ਨੇ ਕਿਹਾ। "ਉਸ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ। ਛੇਤੀ ਹੀ ਉਸ ਨੂੰ ਦੇਖ ਕੇ ਸਾਡਾ ਉਤਾਵਲਾਪਨ ਨੂੰ ਸ਼ਾਂਤ ਕਰੋ।" "ਜੋ ਹੁਕਮ ਮਹਾਰਾਜ।" ਇਹ ਕਹਿੰਦੇ ਹੋਏ ਮੁਖੀ ਨੇ ਆਪਣੇ ਬਾਕੀ ਦੇ ਸਾਥੀਆਂ ਨੂੰ ਸਿੰਘਾਸਨ ਚੁੱਕ ਕੇ ਲਿਆਉਣ ਦਾ ਹੁਕਮ ਦਿੱਤਾ। ਛੇਤੀ ਹੀ ਸਿੰਘਾਸਨ ਦਰਬਾਰ ਵਿੱਚ ਲਿਜਾਇਆ ਗਿਆ। ਮੁਖੀ ਨੇ ਸਿੰਘਾਸਨ ਦੇ ਗੁਣਾਂ ਨੂੰ ਬਿਆਨ ਕਰਦੇ ਹੋਏ ਕਿਹਾ, "ਮਹਾਰਾਜ, ਅਸੀਂ ਅਨੇਕਾਂ ਸਾਲਾਂ ਤੋਂ ਅਣਥੱਕ ਮਿਹਨਤ ਸਦਕਾ ਇਹ ਰਤਨਾਂ ਨਾਲ ਜੜਿਆ ਹੋਇਆ ਸਿੰਘਾਸਨ ਤਿਆਰ ਕੀਤਾ ਹੈ। ਸਾਡੇ ਵਿਚਾਰ ਅਨੁਸਾਰ ਇਹ ਸਿੰਘਾਸਨ ਤੁਹਾਡੇ ਵਰਗੇ ਸਮਰੱਥ ਅਧਿਕਾਰੀ ਦੇ ਯੋਗ ਹੀ ਹੈ। ਪਰ ਜਦੋਂ ਤੱਕ ਇਸ ਨੂੰ ਖੋਲ੍ਹਿਆ ਨਹੀਂ ਜਾਂਦਾ, ਮੈਂ ਤੁਹਾਡੀ ਗੱਲ 'ਤੇ ਕਿਵੇਂ ਯਕੀਨ ਕਰ ਸਕਦਾ ਹਾਂ?"
ਸਾਫ਼ ਦਿਖਾਈ ਦੇਣ ਵਾਲੇ ਲਈ ਸਬੂਤਾਂ ਦੀ ਲੋੜ ਨਹੀਂ ਹੁੰਦੀ। ਰਾਜਨ, ਇਸ ਨੂੰ ਤੁਸੀਂ ਆਪ ਹੀ ਦੇਖ ਕੇ ਸਵੀਕਾਰ ਕਰ ਲਵੋਗੇ। ਤੁਸੀਂ ਇਸ ਦੀ ਪ੍ਰਸ਼ੰਸਾ ਕਰਦੇ ਨਹੀਂ ਥੱਕੋਗੇ। ਇਹ ਕਹਿੰਦੇ ਹੋਏ ਮੁਖੀ ਨੇ ਸਿੰਘਾਸਨ ਤੋਂ ਕੱਪੜਾ ਉਤਾਰ ਦਿੱਤਾ। ਜਿਵੇਂ ਹੀ ਸਿੰਘਾਸਨ ਤੋਂ ਕੱਪੜਾ ਉਤਾਰਿਆ, ਉੱਥੇ ਮੌਜੂਦ ਸਾਰੇ ਲੋਕ ਵਾਹ-ਵਾਹ ਕਰ ਉੱਠੇ। ਉਹਨਾਂ ਦੀਆਂ ਨਜ਼ਰਾਂ ਸਿੰਘਾਸਨ ਤੋਂ ਹਟਣ ਦਾ ਨਾਮ ਨਹੀਂ ਲੈ ਰਹੀਆਂ ਸਨ। ਸਿੰਘਾਸਨ ਦੀ ਕਲਾਤਮਕਤਾ ਤੇ ਸ਼ੋਭਾ ਹੈਰਾਨ ਕਰਨ ਵਾਲੀ ਸੀ। ਉਸ 'ਚ ਜੜੇ ਹੀਰੇ ਜਵਾਹਰਾਤ ਨਾਲ ਪੂਰਾ ਦਰਬਾਰ ਜਗਮਗਾ ਉੱਠਿਆ। ਇਹ ਤਾਂ ਦੇਵਲੋਕ ਦੇ ਸਿੰਘਾਸਨ ਦੀ ਤਰ੍ਹਾਂ ਸੋਹਣਾ ਦਿਖਾਈ ਦੇ ਰਿਹਾ ਸੀ। ਇਸ ਦੀ ਤਾਂ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ, ਘੱਟ ਹੈ। ਸ਼ਰਾਵਸਤੀ ਦੇ ਰਾਜਾ ਨੇ ਮੁਗਧ ਹੋ ਕੇ ਕਿਹਾ। ਇਸ ਨੂੰ ਵਿਸ਼ੇਸ਼ ਤੁਹਾਡੇ ਲਈ ਹੀ ਬਣਾਇਆ ਗਿਆ ਹੈ, ਰਾਜਨ, ਮੁਖੀਆ ਨੇ ਕਿਹਾ। ਰਾਜੇ ਨੇ ਸਿੰਘਾਸਨ ਦੀ ਕੀਮਤ ਪੁੱਛੀ ਤਾਂ ਮੁਖੀਆ ਨੇ ਸੰਕੋਚ 'ਚ ਕੋਈ ਉੱਤਰ ਨਹੀਂ ਦਿੱਤਾ। ਬਹੁਤ ਪੁੱਛਗਿੱਛ ਤੋਂ ਬਾਅਦ ਜਦੋਂ ਮੁਖੀਆ ਦੱਸਣ ਲਈ ਤਿਆਰ ਹੋਇਆ ਤਾਂ ਰਾਜਾ ਨੇ ਉਹ ਸਿੰਘਾਸਨ 50,000 ਸੋਨੇ ਦੀਆਂ ਮੋਹਰਾਂ 'ਚ ਖਰੀਦਣ ਦਾ ਪ੍ਰਸਤਾਵ ਰੱਖਿਆ। ਮੁਖੀਆ ਨੇ ਸਹਿਜੇ ਹੀ ਉਸ ਰਕਮ ਨੂੰ ਸਵੀਕਾਰ ਕਰ ਲਿਆ। ਚੋਰਾਂ ਲਈ ਇਹ ਰਕਮ ਉਹਨਾਂ ਦੀ ਉਮੀਦ ਤੋਂ ਕਈ ਗੁਣਾ ਜ਼ਿਆਦਾ ਸੀ। ਅੰਤਤः ਉਹ ਬਹੁਤ ਖੁਸ਼ੀ ਨਾਲ ਰਾਜਾ ਦਾ ਗੁਣਗਾਨ ਕਰਦੇ ਹੋਏ ਵਾਪਸ ਚਲੇ ਗਏ। ਰਾਜ ਦੀ ਹੱਦ ਤੋਂ ਬਾਹਰ ਜਾ ਕੇ ਚੋਰਾਂ ਨੇ ਪੈਸਿਆਂ ਨੂੰ ਆਪਸ 'ਚ ਵੰਡ ਲਿਆ। ਆਪਣੇ-ਆਪਣੇ ਹਿੱਸੇ ਦਾ ਧਨ ਲੈ ਕੇ ਸਾਰੇ ਚੋਰ ਆਪਣੀਆਂ-ਆਪਣੀਆਂ ਥਾਵਾਂ 'ਤੇ ਵਾਪਸ ਚਲੇ ਗਏ। ਸ਼ਰਾਵਸਤੀ ਦੇ ਰਾਜਾ ਨੇ ਜੌਹਰੀਆਂ ਦੇ ਜਾਂਦੇ ਹੀ ਰਾਜ ਪੁਰੋਹਿਤਾਂ ਨੂੰ ਬੁਲਾ ਕੇ ਸਿੰਘਾਸਨ 'ਤੇ ਬੈਠਣ ਦਾ ਸ਼ੁਭ ਮਹੂਰਤ ਕਢਵਾਇਆ। ਸ਼ੁਭ ਮਹੂਰਤ 'ਚ ਹੀ ਰਾਜਾ ਉਸ ਸਿੰਘਾਸਨ 'ਤੇ ਬੈਠੇ। ਉਹਨਾਂ ਦੀ ਪ੍ਰਜਾ ਨੇ ਜੈ-ਜੈਕਾਰੇ ਕੀਤੇ। ਉਹਨਾਂ ਦਾ ਇਹ ਸਿੰਘਾਸਨ ਦੂਰ-ਦੂਰ ਤੱਕ ਚਰਚਾ ਦਾ ਵਿਸ਼ਾ ਬਣ ਗਿਆ। ਇਹ ਚਰਚਾ ਫੈਲਦੇ-ਫੈਲਦੇ ਇੱਕ ਦਿਨ ਰਾਜਾ ਭੋਜ ਦੇ ਕੰਨਾਂ ਤੱਕ ਵੀ ਜਾ ਪਹੁੰਚੀ। ਉਹਨਾਂ ਨੂੰ ਸ਼ੱਕ ਪਿਆ ਕਿ ਕਿਤੇ ਉਹਨਾਂ ਦਾ ਅਲੌਕਿਕ ਸਿੰਘਾਸਨ ਹੀ ਕੋਈ ਟਿੱਲੇ ਤੋਂ ਨਾ ਚੁਰਾ ਕੇ ਲੈ ਗਿਆ ਹੋਵੇ। ਆਪਣੇ ਸ਼ੱਕ ਨੂੰ ਦੂਰ ਕਰਨ ਲਈ ਰਾਜਾ ਭੋਜ ਨੇ ਮਜ਼ਦੂਰਾਂ ਨੂੰ ਖੁਦਾਈ ਕਰਨ ਲਈ ਬੁਲਾਇਆ। ਰਾਜੇ ਨੇ ਹੁਕਮ ਦਿੱਤਾ ਤੇ ਕਰਮਚਾਰੀਆਂ ਨੇ ਟਿੱਲੇ ਦੀ ਖੁਦਾਈ ਕਰਨੀ ਸ਼ੁਰੂ ਕੀਤੀ। ਜਦੋਂ ਰਾਜੇ ਨੂੰ ਪਤਾ ਲੱਗਿਆ ਕਿ ਟਿੱਲੇ 'ਤੇ ਉਹ ਸਿੰਘਾਸਨ ਨਹੀਂ, ਬਲਕਿ ਉਸ ਥਾਂ 'ਤੇ ਇੱਕ ਸੁਰੰਗ ਵਰਗੀ ਜਗ੍ਹਾ ਹੈ, ਤਾਂ ਰਾਜੇ ਨੂੰ ਇਹ ਸਮਝਣ 'ਚ ਦੇਰ ਨਾ ਲੱਗੀ ਕਿ ਜ਼ਰੂਰ ਹੀ ਚੋਰਾਂ ਦਾ ਗਿਰੋਹ ਦੁਆਰਾ ਉਸ ਨੂੰ ਸੁਰੰਗ ਦੇ ਰਾਹ ਤੋਂ ਚੋਰੀ ਕਰ ਲਿਆ ਹੈ। ਇਹ ਸਭ ਕੁਝ ਜਾਣ ਕੇ ਰਾਜਾ ਭੋਜ ਸਰਸਵਤੀ ਪਹੁੰਚੇ। ਸਰਸਵਤੀ ਦੇ ਰਾਜਾ ਨੇ ਉਹਨਾਂ ਦਾ ਉਚਿਤ ਸਨਮਾਨ ਕੀਤਾ। ਉਹਨਾਂ ਨੇ ਸਰਸਵਤੀ ਰਾਜਾ ਨੂੰ ਉਸ ਅਲੌਕਿਕ ਸਿੰਘਾਸਨ 'ਤੇ ਬੈਠੇ ਦੇਖਿਆ ਤੇ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ। ਇਸੇ ਦੌਰਾਨ ਰਾਜਾ ਭੋਜ ਨੇ ਰਾਜ ਪੁਰੋਹਿਤਾਂ ਨਾਲ ਵਿਚਾਰ ਵਟਾਂਦਰਾ ਕੀਤਾ ਤਾਂ ਉਹਨਾਂ ਨੇ ਦੱਸਿਆ, ਕਿਉਂਕਿ ਸਿੰਘਾਸਨ ਵਿਕ ਚੁੱਕਿਆ ਹੈ, ਅੰਤ ਉਹ ਚਮਤਕਾਰ ਤੋਂ ਰਹਿਤ ਹੋ ਗਿਆ ਹੈ। ਇਸ ਸਮੇਂ ਉਹ ਸੋਨੇ ਦੀ ਥਾਂ 'ਤੇ ਪਿੱਤਲ ਦਾ ਹੋ ਗਿਆ ਹੈ। ਉਹ ਪੂਰੀ ਤਰ੍ਹਾਂ ਚਮਕ ਰਹਿਤ ਹੋ ਗਿਆ ਹੈ। ਉਸ 'ਚ ਹੀਰੇ ਜਵਾਹਰਾਤ ਵੀ ਸਿਰਫ ਰੰਗੀਨ ਪੱਥਰਾਂ ਦੇ ਟੁਕੜੇ ਬਣ ਕੇ ਰਹਿ ਗਏ ਹਨ। ਰਾਜਾ ਭੋਜ ਦੇ ਦੁਆਰਾ ਧਿਆਨ ਦਿਵਾਏ ਜਾਣ 'ਤੇ ਸਰਸਵਤੀ ਦੇ ਰਾਜਾ ਨੇ ਵੀ ਇਹ ਗੱਲ ਮਹਿਸੂਸ ਕੀਤੀ ਕਿ ਉਸ ਸਿੰਘਾਸਨ ਦੀ ਚਮਕ ਹੁਣ ਫਿੱਕੀ ਪੈ ਗਈ ਹੈ। ਆਪਣੇ ਸ਼ੱਕ ਨੂੰ ਮਿਟਾਉਣ ਲਈ ਉਹਨਾਂ ਨੇ ਆਪਣੇ ਜੌਹਰੀਆਂ ਨੂੰ ਨਿਰੀਖਣ ਦੇ ਲਈ ਬੁਲਾਇਆ ਤਾਂ ਸਿੰਘਾਸਨ ਪਿੱਤਲ ਦਾ ਹੀ ਨਿਕਲਿਆ। ਹੀਰੇ ਜਵਾਹਰਾਤ ਦੀ ਥਾਂ 'ਤੇ ਚਮਕ ਤੋਂ ਬਿਨਾਂ ਪੱਥਰ ਹਨ। ਇਸ ਚਮਤਕਾਰ ਨੂੰ ਦੇਖ ਕੇ ਸਰਸਵਤੀ ਦੇ ਰਾਜਾ ਵੀ ਦੰਗ ਰਹਿ ਗਏ। ਉਹ ਇਸ ਗੱਲ ਨੂੰ ਸੋਚ ਕੇ ਵੀ ਹੈਰਾਨ ਸਨ ਕਿ ਉਹਨਾਂ ਦੇ ਰਾਜ ਦੇ ਪਾਰਖੀ ਜੌਹਰੀ ਕਿਵੇਂ ਧੋਖਾ ਖਾ ਗਏ, ਕਿਉਂਕਿ ਸਿੰਘਾਸਨ ਨੂੰ ਖਰੀਦਣ ਤੋਂ ਪਹਿਲਾਂ ਕਈ ਜੌਹਰੀਆਂ ਨੇ ਚੰਗੀ ਤਰ੍ਹਾਂ ਦੇਖਿਆ ਪਰਖਿਆ ਸੀ। ਰਾਜਾ ਭੋਜ ਨੇ ਸਰਸਵਤੀ ਦੇ ਰਾਜਾ ਨੂੰ ਉਸ ਸਿੰਘਾਸਨ ਤੇ ਉਸ ਦੀ ਪੁਤਲੀਆਂ ਦੇ ਬਾਰੇ ਵਿਸਤਾਰ ਨਾਲ ਦੱਸਿਆ। ਰਾਜਾ ਭੋਜ ਦੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਆਪਣੇ ਰਾਜ ਜੋਤਸ਼ੀਆਂ ਤੇ ਦਰਬਾਰੀਆਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ। ਜੋਤਸ਼ੀਆਂ ਨੇ ਗਿਣਤੀ ਕਰਕੇ ਦੱਸਿਆ, ਮਹਾਰਾਜ, ਫਿਲਹਾਲ ਇਹ ਸਿੰਘਾਸਨ ਮ੍ਰਿਤਕ ਹੈ। ਰਾਜਾ ਵਿਕਰਮਾਦਿੱਤਿਆ ਵਾਲਾ ਇਹ ਸਿੰਘਾਸਨ ਹੁਣ ਅਪਵਿੱਤਰ ਹੋ ਚੁੱਕਿਆ ਹੈ। ਇਸ ਦੀ ਚਮਤਕਾਰੀ ਸ਼ਕਤੀ ਖਤਮ ਹੋ ਚੁੱਕੀ ਹੈ। ਇਸ ਨੂੰ ਪਾਣੀ 'ਚ ਅਰਪਿਤ ਕਰਨ 'ਚ ਹੀ ਤੁਹਾਡਾ ਤੇ ਤੁਹਾਡੀ ਪ੍ਰਜਾ ਦਾ ਭਲਾ ਹੈ। ਸਰਸਵਤੀ ਦੇ ਰਾਜਾ ਨੂੰ ਰਾਜ ਜੋਤਸ਼ੀਆਂ ਦੀ ਗੱਲ ਠੀਕ ਲੱਗੀ। ਉਸਨੇ ਰਾਜਾ ਭੋਜ ਨਾਲ ਵੀ ਕੁਝ ਦੇਰ ਤੱਕ ਵਿਚਾਰ ਵਟਾਂਦਰਾ ਕੀਤਾ। ਉਸ ਤੋਂ ਬਾਅਦ ਦੋਨਾਂ ਨੇ ਇਸ ਪ੍ਰਸਤਾਵ ਨੂੰ ਸਹਿਮਤੀ ਦੇ ਦਿੱਤੀ। ਇੱਕ ਸ਼ੁਭ ਮਹੂਰਤ 'ਚ ਸਰਸਵਤੀ ਦੇ ਰਾਜਾ ਨੇ ਜੋਤਸ਼ੀਆਂ ਦੀ ਮੌਜੂਦਗੀ 'ਚ ਉਸ ਸਿੰਘਾਸਨ ਨੂੰ ਮੰਤਰਾਂ ਦੇ ਉਚਾਰਨ ਤੋਂ ਬਾਅਦ ਕਾਵੇਰੀ ਨਦੀ ਦੇ ਪਾਣੀ 'ਚ ਅਰਪਿਤ ਕਰ ਦਿੱਤਾ। ਰਾਜਾ ਭੋਜ ਵੀ ਆਪਣੇ ਰਾਜ ਵਿੱਚ ਵਾਪਿਸ ਆ ਗਏ। ਉਸ ਸਿੰਘਾਸਨ ਦਾ ਅੰਤਿਮ ਸੰਸਕਾਰ ਹੋ ਜਾਣ ਤੋਂ ਬਾਅਦ ਹੋਰ ਵੀ ਅਨੇਕਾਂ ਰਾਜਿਆਂ, ਵਿਦਵਾਨਾਂ ਤੇ ਉਤਸੁਕ ਲੋਕਾਂ ਨੇ ਉਸ ਨੂੰ ਖੋਜਣ ਦੇ ਲਈ ਕਾਵੇਰੀ ਦੇ ਡੂੰਘੇ ਪਾਣੀ 'ਚ ਗੋਤੇ ਲਾਏ, ਪਰ ਬਹੁਤ ਯਤਨਾਂ ਤੋਂ ਬਾਅਦ ਵੀ ਉਹ ਸਿੰਘਾਸਨ ਨੂੰ ਲੱਭ ਨਾ ਸਕੇ। ਇਹ ਸੀ ਕਹਾਣੀ ਅੱਜ ਦੀ ਸਿੰਘਾਸਨ ਦੀ ਦੁਰਦਸ਼ਾ ਦੀ। ਧੰਨਵਾਦ।